ਲੋ ਜੀ, ਪੈ ਗਈ Rania ਬਰਸਾਤ। ਬਿਜਲੀ ਵੀ ਲਿਸ਼ਕਣ ਡਈ ਹੈ ਪੂਰੇ ਜ਼ੋਰਾਂ ਨਾਲ। ਕਿੱਥੇ ਕਿੱਥੇ ਅੱਜ ਬਰਸਾਤ ਪਈ, 6 ਤਾਰੀਕ, 9ਵਾਂ ਮਹੀਨਾ 2025। ਮੀਂਹ ਦਾ ਪਾਣੀ ਪੀਣ ਵਾਸਤੇ ਇਕੱਠਾ ਡੋਲੂ 'ਚ ਕਰ ਰਹੇ ਆਂ ਆਪਾਂ। ਲੋ ਜੀ, ਬਰਸਾਤ Rania ਪੈ ਰਹੀ ਜੇ ਫੁੱਲ। ਹਟ ਹਟ ਕੇ ਮੀਂਹ ਆਉਂਦਾ ਹੈ ਤੇ ਮੀਂਹ ਵੀ ਚੰਗਾ ਤਸੱਲੀ ਵਾਲਾ ਹੀ ਆਉਂਦਾ ਜਦੋਂ ਵੀ ਹਟਦਾ ਹੈ। ਆਪਾਂ ਜਾ ਰਹੇ ਹਾਂ ਓਟੂ ਹੈਡ, ਵੇਖ ਕੇ ਆਈਏ, ਪਰ ਕੰਡੀਸ਼ਨ ਵੇਖੀ, ਮੀਂਹ ਸਾਰੇ ਹੀ ਹੈ Rania ਤੋਂ ਲੈ ਕੇ ਅੱਗੇ ਤੱਕ। ਅੱਜ ਕਈ ਬੰਦਿਆਂ ਨੇ ਸਪਰੇਅ ਕਰਾ ਲਈ ਮੌਸਮ ਨੂੰ ਖੁੱਲ੍ਹਾ ਵੇਖ ਕੇ ਤੇ ਕੰਮ ਉਹਨਾਂ ਦਾ ਖਰਾਬ ਹੋ ਗਿਆ। ਆ ਲਾਈਂ ਦੂਜਾ ਆਪਣੇ ਵੀ, ਤੇ ਜਿਹਦੇ ਕਰਕੇ। ਲੋ ਜੀ, ਬਰਸਾਤ ਵੇਖ ਸਕਦੇ ਤੁਸੀਂ। ਪਾਰਕਿੰਗ ਲਾਈਟਾਂ ਲਾ ਦੇ ਇਹਦੀਆਂ। ਆਹ ਝੋਨੇ ਸਾਰੇ ਡੁੱਬੇ ਹੋਏ ਸੀ ਇੱਧਰਲੇ ਏਰੀਏ ਦੇ, ਤੇ ਮਸਾਂ ਵਿਚਾਰੇ ਥੱਲੇ ਹੋਏ ਸੀ ਕਿਉਂਕਿ ਇਹਨਾਂ ਨੂੰ ਨਿਕਾਸੀ ਵੀ ਹੈ ਨਹੀਂ। ਗੋਬਿੰਦਪੁਰਾ ਤੋਂ ਹਬੋਲੀ ਵਾਲੇ ਬੰਨੇ ਜਾ ਰਹੇ। ਚੰਗਾ ਮੀਂਹ ਹੈ ਜੀ। ਤਸੱਲੀ ਵਾਲਾ ਹੈ। ਵਾਈਪਰ ਅੱਗੇ ਇੱਕ ਨੰਬਰ ਤੇ ਕੀਤਾ ਸੀ, ਕੰਮ ਨਹੀਂ ਕੀਤਾ ਤੇ ਹੁਣ ਇਹਨੂੰ ਫੁੱਲ ਹੀ ਕਰਤਾ ਸੀ। ਲੋ ਜੀ, ਮੀਂਹ ਤਾਂ ਬਾਹਲਾ ਤੇਜ਼ ਆ ਇੱਥੇ, ਉਦੋਂ ਜ਼ਿਆਦਾ ਤੇਜ਼ ਹੋ ਗਿਆ। ਪਿੰਡ ਹਬੋਲੀ ਮੀਂਹ ਨੇ ਕੱਢਤੇ ਵੱਟ, ਝੋਨੇ ਨਸਾਰੇ ਤੇ ਐ। ਪੰਜਾਬ ਵਾਲਿਆਂ ਦਾ ਹੜ੍ਹਾਂ ਨਾਲ ਨੁਕਸਾਨ ਹੋ ਰਿਹਾ ਹੈ, ਇੱਧਰ ਮੀਂਹ ਨਾਲ ਹੋ ਰਿਹਾ ਹੈ। ਨਾਲੀ ਵੀ ਚੱਲਣ ਡਈ, ਘੱਗਰ ਵੀ ਚੱਲਣ ਡਿਆ, ਉੱਪਰੋਂ ਵੀ ਚੱਲਣ ਡਿਆ, ਥੱਲੋਂ ਵੀ ਚੱਲਣ ਡਿਆ, ਪਾਣੀ ਪਾਣੀ ਹੋਇਆ ਪਿਆ ਜੀ। ਦੇਖ ਸਕਦੇ ਹੋ, ਵਾਈਪਰ ਦਾ ਗੇੜਾ ਨਹੀਂ ਆਉਂਦਾ। ਤੇ ਜੀ ਅਸੀਂ ਗੱਡੀ ਲਾ ਲਈ ਸਾਈਡ ਤੇ, ਮੀਂਹ ਜ਼ਿਆਦਾ ਤੇਜ਼ ਸੀ, ਵਾਈਪਰ ਦਾ ਨਹੀਂ ਆਉਂਦਾ ਪਿਆ ਸੀ ਗੇੜਾ। ਪਿੰਡ ਹਬੋਲੀ ਖੜੇ ਮੌਕੇ ਤੇ। ਲਓ ਜੀ, ਓਟੂ ਹੈਡ ਤੇ ਬਰਸਾਤ ਪੈ ਰਹੀ ਚੰਗੀ ਇੱਥੇ ਵੀ।
ਇੱਥੋਂ ਹੀ ਚੱਕ ਲੈਂਦਾ ਤੇ ਇੱਥੇ ਹੀ ਵਰਾਈ ਜਾਂਦਾ। ਲੋ ਜੀ, ਓਟੂ ਹੈਡ, ਘੱਗਰ ਦਰਿਆ, ਮੀਂਹ ਪੈ ਗਿਆ ਚੰਗਾ। ਆਪਾਂ ਹੁਣ ਆਏ ਕਾਰ ਚੋਂ ਬਾਹਰ। ਤਸੱਲੀ ਕਰਾ ਦਿੱਤੀ ਮੀਂਹ ਨੇ ਇੱਕ ਵਾਰੀ। ਪੈਂਦਾ ਤਾਂ ਚੰਗਾ ਹੀ ਪੈਂਦਾ। ਆ 640 ਤੇ ਆ ਗਿਆ, ਉਦਣ 639 ਤੇ ਸੀਗਾ ਉਦਣ ਵੀਡੀਓ ਦੇ ਵਿੱਚ ਆ ਰਹੇ। ਫੁੱਟ ਪਾਣੀ ਵੱਧ ਗਿਆ ਨਾ। ਹਾਂ ਬਈ, ਦਰ ਬੰਦ ਆ ਗਏ, ਖੁੱਲ੍ਹੇ ਆ, ਉਹ ਖੁੱਲ੍ਹੇ ਆ। ਪਾਣੀ ਤੇ ਸ਼ਾਂਤ ਜਿਹਾ ਹੀ ਜਾਣ ਡਿਆ। ਹੈਂ? ਬੱਦਲਵਾਈ ਪੂਰੀ, ਮੀਂਹ ਪੈ ਰਿਹਾ ਚੰਗਾ। ਲੋ ਜੀ, Rania ਦਾ ਮੀਂਹ ਵਿਖਾਉਣੇ ਤੁਹਾਨੂੰ ਅੱਜ, ਕਿੰਨੀ ਬਰਸਾਤ ਪਈ ਹੈ Rania 'ਚ। ਇਹ ਹੈ ਜੀ Rania, ਬੱਦਲ ਵੀ ਫੁੱਲ ਉੱਪਰ, ਚੰਗੀ ਬਰਸਾਤ ਪੈ ਗਈ।